ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਚੱਕ ਸਰਵਣ ਨਾਥ ਅਤੇ ਪਿੰਡ ਘੁੰਮੈਤ ਕਰੋੜ ਵਿਖੇ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਪਿੰਡ ਵਾਸੀਆਂ ਨੂੰ ਸਹੁੰ ਵੀ ਚੁਕਾਈ ਗਈ ਅਤੇ ਇਸ ਦੌਰਾਨ ਟਰੱਕ ਯੂਨੀਅਨ ਸਾਹਨੇਵਾਲ ਤੋਂ ਪ੍ਰਧਾਨ ਸੁਖਪ੍ਰੀਤ ਸਿੰਘ, ਜਸਦੀਪ ਸਿੰਘ ਨੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਘੁੰਮੈਤ ਤੇ ਕਰੋੜ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ ਅਤੇ ਨਾ ਹੀ ਪਿੰਡ ਵਿੱਚ ਕਿਸੇ ਨਸ਼ਾ ਤਸਕਰ ਨੂੰ ਵੜਨ ਦੇਵਾਂਗੇ।
ਸੋ ਦੇਖੋ, ਹਰ ਪਿੰਡਾਂ ਦੇ ਵਿੱਚ ਅੱਜ ਤਕਰੀਬਨ 6-7 ਪਿੰਡਾਂ ਦੇ ਵਿੱਚ ਜਾ ਕੇ ਯੁੱਧ ਨਸ਼ਿਆਂ ਵਿਰੋਧੀ ਜਿਹੜੀ ਨਸ਼ਾ ਮੁਕਤੀ ਯਾਤਰਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਟਾਰਟ ਕੀਤੀ ਗਈ। ਅੱਜ ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਹਰ ਪਿੰਡ ਦੀਆਂ ਭੈਣਾਂ, ਮਾਤਾਵਾਂ, ਵੀਰ ਭਾਰੀ ਇਕੱਠ ਦੇ ਵਿੱਚ ਆ ਕੇ ਹਰ ਪਿੰਡ ਦੇ ਹਰ ਨਾਗਰਿਕ ਨੇ ਸਹੁੰ ਖਾਧੀ ਹੈ ਕਿ ਅਸੀਂ ਆਪਣਾ ਪਿੰਡ ਜਿਹੜਾ ਨਸ਼ਾ ਮੁਕਤ ਪਿੰਡ ਬਣਾਉਣਾ। ਜਦੋਂ ਇੱਕ ਇੱਕ ਪਿੰਡ ਨਸ਼ਾ ਮੁਕਤ ਪਿੰਡ ਹੋ ਗਿਆ ਤੇ ਪੂਰਾ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋ ਜਾਏਗਾ। ਸੋ ਪੂਰੇ ਪਿੰਡਾਂ 'ਚੋਂ ਭਰਵਾਂ ਪਿਆਰ ਮਿਲ ਰਿਹਾ, ਸਾਥ ਮਿਲ ਰਿਹਾ। ਸੋ ਮੈਂ ਉਹਨਾਂ ਨਾਲ ਇਹ ਵੀ ਵਾਅਦਾ ਕੀਤਾ ਕਿ ਜਿਹੜੇ ਵੀ ਵਿਕਾਸ ਦੇ ਕੰਮ ਰਹਿ ਗਏ, ਉਹ ਵੀ ਪਹਿਲ ਦੇ ਆਧਾਰ 'ਤੇ ਕਰਾਵਾਂਗੇ। ਸੋ ਸਾਰੇ ਹੀ ਆਪਣਾ ਪੁੱਤਰ ਸਮਝ ਕੇ, ਆਪਣਾ ਮੈਨੂੰ ਭਰਾ ਸਮਝ ਕੇ ਬਹੁਤ ਅੱਜ ਮਾਣ ਸਤਿਕਾਰ ਹਰ ਪਿੰਡ ਨੇ ਦਿੱਤਾ। ਸੋ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਪਿੰਡਾਂ ਦਾ, ਪੂਰੇ ਹਲਕਾ ਸਾਹਨੇਵਾਲ ਦਾ, ਮੈਂ ਬਜ਼ੁਰਗਾਂ ਦਾ, ਵੀਰਾਂ ਦਾ, ਭੈਣਾਂ ਦਾ ਬਹੁਤ ਧੰਨਵਾਦੀ।
ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਆ ਔਰ ਬਹੁਤ ਵਧੀਆ ਰੁਝਾਨ ਆ। ਜੋ ਪੰਜਾਬ ਸਰਕਾਰ ਨੇ ਇਹ ਵਾਅਦਾ ਕੀਤਾ ਸੀਗਾ ਤੇ ਅਸੀਂ ਜੋ ਪਿੰਡਾਂ ਦੇ ਵਿੱਚੋਂ ਬਿਲਕੁਲ ਸਾਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਉਸ ਲੜੀ ਦੇ ਤਹਿਤ ਅੱਜ ਮੰਤਰੀ ਸਾਹਿਬ ਸਾਡੇ ਦੋਨਾਂ ਪਿੰਡਾਂ ਦਾ ਜੋ ਸਾਂਝਾ ਇਕੱਤਰਤਾ ਸੀਗੀ, ਉਹਦੇ ਵਿੱਚ ਆਏ ਸੀ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਆਖਰੀ ਸਮੇਂ ਦੇ ਵਿੱਚ ਜੋ ਪੰਜਾਬ ਦੇ ਅੰਦਰ, ਹਰ ਇੱਕ ਜ਼ਿਲ੍ਹੇ ਦੇ ਅੰਦਰ, ਹਰ ਇੱਕ ਕਸਬੇ ਸ਼ਹਿਰ ਦੇ ਅੰਦਰ, ਪਿੰਡਾਂ ਦੇ ਅੰਦਰ ਜੋ ਨਸ਼ੇ ਨੂੰ ਬਹੁਤ ਵੱਡੀ ਇੱਕ ਠੱਲ੍ਹ ਪਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਸ਼ਾ ਕੋਈ ਮਾੜਾ ਮੋਟਾ ਇੱਕਾ ਦੁੱਕਾ ਰਹਿ ਗਿਆ, ਉਹ ਵੀ ਖਤਮ ਹੋ ਜਾਊਗਾ। ਔਰ ਨਸ਼ੇ ਦੇ ਨਾਲ ਨਾਲ ਜੋ ਨਸ਼ੇ ਦੇ ਵੱਡੇ ਤਸਕਰ ਸੀ, ਉਹਨਾਂ ਨੂੰ ਵੀ ਸਰਕਾਰ ਹੁਣ ਹੱਥ ਪਾ ਰਹੀ ਆ। ਪਹਿਲਾਂ ਇਹ ਭੁਲੇਖਾ ਸੀਗਾ ਕਿ ਆਮ ਲੋਕਾਂ ਤੇ, ਗਰੀਬ ਲੋਕਾਂ ਤੇ ਸਰਕਾਰ ਆ ਜੋ ਉਹ ਕਹਿ ਲਓ ਵੀ ਸਰਕਾਰ ਦਾ ਡੰਡਾ ਚੱਲਦਾ, ਇਹ ਬਿਲਕੁਲ ਗਲਤ ਆ। ਇਹ ਵਿਰੋਧੀ ਪਾਰਟੀਆਂ ਦਾ ਇੱਕ ਪ੍ਰਾਪੋਗੰਡਾ ਸੀਗਾ। ਸਰਕਾਰ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਬੇਸ਼ੱਕ ਦੀ ਕੋਈ ਸਰਕਾਰ ਦਾ ਨੁਮਾਇੰਦਾ ਹੀ ਹੋਊਗਾ। ਇਹ ਸਰਕਾਰ ਦੀ ਹਮੇਸ਼ਾ ਹੀ ਨੀਤੀ ਰਹੀ ਆ ਔਰ ਸਰਕਾਰ ਆਪਣਾ ਜੋ ਕਹਿੰਦੀ ਆ, ਉਹ ਕਰਦੀ ਵੀ ਆ ਔਰ ਬਹੁਤ ਜਲਦ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਊਗਾ।